ਪਤਾ ਨੀ ਕਿਹੜੇ ਮੌਸਮ ਦਾ ਬੁਖਾਰ ਹੋ ਗਿਆ ਮੈਨੂੰ। ਦਵਾਈ ਲੈ ਕੇ ਆਈ, ਉਹਦੇ ਨਾਲ ਵੀ ਨੀ ਫਰਕ ਪਿਆ ਹੈਗਾ। ਇੱਧਰ ਮੇਰੀ ਦਰਾਣੀ ਪਤਾ ਨਹੀਂ ਕੀ ਬੋਲੀ ਜਾਂਦੀ ਸੀ ਵਿਚਾਰੀ ਜਵਾਕੜੀ ਨੂੰ। ਨਿੱਤ ਕਲੇਸ਼ ਕਰਦੀ ਆ, ਤਾਂ ਉੱਠਦੀ ਨੂੰ ਵੀ, ਸੌਂਦੀ ਨੂੰ ਵੀ। ਵੀ ਦੱਸ ਤੂੰ ਜਵਾਕੜੀ ਚੋਂ ਕੀ ਕੱਢੇਂਗੀ ਭਲੇ ਮਾਨਸ ਨੇ, ਵੀ ਤੂੰ ਇੰਨਾ ਲੜਦੀ ਆ ਉਹਦੇ ਨਾਲ। ਇੱਕ ਤਾਂ ਵਿਚਾਰੀ ਊਂ ਬਖਤਾਂ ਦੀ ਮਾਰੀ ਹੋਈ ਆ ਉਹ, ਇੱਕ ਤੂੰ ਗਾਲਾਂ ਕੱਢੀ ਜਾਂਦੀ ਆ ਹਰ ਵਕਤ। ਵੀ ਮਾੜਾ ਮੋਟਾ ਦਾ ਤਰਸ ਖਾ ਲੈ। ਵੀ ਦੱਸ ਕੀ ਕਰੇਂਗੀ ਕੱਢ ਕੇ ਇਹਦੇ ਚੋਂ ਕੁੱਟ ਕੇ। ਆ ਜਾ ਨੀ ਚਰਨੋਂ।
ਕਿਵੇਂ ਕਮਲ?
ਨਹੀਂ ਬਸ ਭੈਣੇ, ਬੁਖਾਰ ਹੋ ਗਿਆ ਅੱਜ ਤਾਂ ਮੈਨੂੰ।
ਬੁਖਾਰ ਹੋ ਗਿਆ?
ਹੋਰ ਬਹਿ ਜਾ।
ਕਿੰਨੀ ਉਹ ਹੈਗਾ, ਮੌਸਮ ਜਿਹਾ ਬਦਲਦਾ, ਉਹਦਾ ਕਰਕੇ ਹੋ ਗਿਆ ਹੋਊਗਾ।
ਹਾਂ ਨੀ ਕਾਹਨੂੰ, ਮੈਂ ਕੱਲ ਬਾਗੀ ਸਾਡੇ ਗੁਆਂਢੀ ਦਾ ਖੋਆ ਕੱਢਣ ਉਹਨਾਂ ਦੇ ਪਰਲਿਆਂ ਦੇ।
ਅੱਛਾ।
ਆ ਰਾਤ ਨੂੰ ਕੱਢਿਆ ਭੈਣੇ, ਫਿਰ ਤੜਕੇ ਕੱਢਿਆ, ਉਹਦੇ ਕਰਕੇ ਥਕਾਵਟ ਹੋ ਗਈ। ਫਿਰ ਮੇਰੇ ਕੱਪੜੇ ਲੀੜੇ ਧੋਣ ਵਾਲੇ ਪਏ ਸੀ ਬਾਹਲੇ।
ਅੱਛਾ।
ਉਹਦੇ ਕਰਕੇ ਬਸ ਮੇਰੇ ਤਾਂ ਚਿੱਤ ਨਹੀਂ ਠੀਕ ਹੈਗਾ, ਉਲਟੀਆਂ ਲੱਗੀਆਂ ਪਈਆਂ ਨੇ। ਤੂੰ ਦੱਸ ਕਿਵੇਂ ਆਈ ਨੀ?
ਠੀਕ ਆ, ਵਧੀਆ। ਬਸ ਮੈਂ ਤਾਂ ਨਹੀਂ, ਮੈਂ ਤਾਂ ਊਈਂ ਬਸ ਤੁਹਾਡੇ ਵਾਲਾ ਆਹ ਤੇਰੇ ਵਾਲਾ ਜੇਠ ਜਿਹਾ ਤੀਜੇ ਕੁ ਦਿਨ ਸਾਡੇ ਘਰੇ ਵਗ ਜਾਂਦਾ ਗਾ।
ਲੈ ਕੀ ਕਰਤਾ ਸਰ ਤੇਰੇ ਘਰ ਜਾ ਕੇ ਨੀ?
ਕੀ ਵਾ ਕਹੂਗਾ, ਭਾਬੀ ਚਾਹ ਬਣਾ ਲਾ। ਲੈ ਦੱਸ ਵੀ ਤੇਰੇ ਘਰੇ ਰੰਨ ਨਹੀਂ ਹੈਗੀ ਚਾਹ ਬਣਾਉਣ ਨੂੰ?
ਮੈਂ ਭਲਿਆ ਮਾਨਸਾ, ਤੇਰੇ ਘਰੇ ਚਾਹ ਨਹੀਂ ਬਣਦੀ, ਤਿੰਨ ਚਾਰ ਲਵੇਰੀਆਂ ਸੂਈਆਂ ਹੋਈਆਂ ਨੇ ਸੱਜਰੀਆਂ, ਵੀ ਤੂੰ ਦੱਸ ਕੀ ਕਰਦਾ ਜਾ ਕੇ ਗਾਹਾਂ।
ਉਹੀ ਤਾਂ ਗੱਲ ਆ, ਠੇਠਰ ਬੰਦੇ ਨੇ ਲਹੂ ਪੀ ਰੱਖਿਆ ਗਾ। ਕਹੂਗਾ ਦੁੱਧ 'ਚ ਪੱਤੀ ਪਾ ਲੈ ਲੈ।
ਅੱਛਾ, ਛਿੱਤਰ ਵਾਲਾ ਨਹੀਂ ਕੋਈ ਹੈਗਾ।
ਹਾਂ। ਨਹੀਂ, ਇਹਨੂੰ ਆਏਂ ਨਹੀਂ ਪਤਾ ਵੀ ਚਰਨੋਂ ਕਿਸੇ ਗੁਰੂ ਪੀਰ ਦੀ ਨਹੀਂ, ਮੈਂ ਤਾਂ ਸਾਰਾ ਪਿੰਡ ਮੂਹਰੇ ਲਾਈ ਫਿਰਦੀ ਆ। ਇਹੋ ਜਿਹੇ ਨੂੰ ਤਾਂ ਮੈਂ ਜੁੱਤੀ ਨਾਲ ਮਸਲ ਦਿੰਨੀ ਆ।
ਨਹੀਂ ਥੋੜਾ ਜਿਹਾ ਹੱਲਿਆ ਹੋਇਆ ਹੈ।
ਹਾਂ।
ਤੈਨੂੰ ਤੂੰ ਕੀ ਕਹਿਣੀ ਆ? ਤੂੰ ਹੀ ਬਿਨਾਂ ਮਤਲਬ ਤੋਂ ਹੀ ਦੱਸ ਵੀ ਤੂੰ ਕੀ ਕਰਨਾ ਜਾ ਕੇ ਕਿਸੇ ਦੇ।
ਉਹੀ ਤਾਂ ਗੱਲ ਆ। ਆਪਦੀ ਤੀਵੀਂ ਤਾਂ ਬੱਸ 'ਚ ਨਹੀਂ ਹੈਗੀ। ਉਹ ਦੇਖ ਲੈ ਜਵਾਕੜੀ ਦਾ ਕੀ ਹਾਲ ਕਰ ਰੱਖਿਆ ਹੈਗਾ, ਤਰਸ ਆਉਂਦਾ ਗਾ ਜਵਾਕੜੀ ਤੇ।
ਨਹੀਂ ਮੈਂ ਕੀ ਕਰਾਂ ਭੈਣੇ, ਮੈਨੂੰ ਤਾਂ ਆਪ ਬਾਹਲਾ ਤਰਸ ਆਉਂਦਾ, ਮੈਂ ਤਾਂ ਆਪ ਝੱਲੀ ਨਹੀਂ ਜਾਂਦੀ, ਆਥਣੇ ਵੀ ਗਾਲਾਂ ਪੈਂਦੀਆਂ ਨੇ ਵਿਚਾਰੀ ਦੇ, ਤੜਕੇ ਵੀ ਪੈਂਦੀਆਂ ਨੇ।
ਮੁਫਤ ਦੀ ਫਰੀ ਦੀ ਗੋਹੇ ਕੂੜੇ ਵਾਲੀ ਥਈ ਵੀ ਜਦੋਂ ਦੇਖ ਵਿਚਾਰੀ ਦੇ ਪੈਰਾਂ ਨੂੰ ਮਣ ਮਣ ਗੋਹਾ, ਹੱਥਾਂ ਨੂੰ। ਨੀ ਮੈਂ ਮਰ ਜਾ, ਐ ਤਾਂ ਉਹੀ ਨਹੀਂ ਕਰਦਾ ਕੋਈ ਕਿਸੇ ਨਾਲ।
ਨਹੀਂ ਉਹ ਤਾਂ ਰੋਟੀ ਵੀ ਨਹੀਂ ਦਿੰਦੀ ਹੈਗੀ, ਐ ਨਹੀਂ ਪਤਾ ਦੋ ਦੋ ਦਿਨ ਵਿਚਾਰੀ ਚ- ਪਾਣੀ ਦੀ ਟਾਈਮ ਪਾਸ ਕਰਦੀ ਹੋਵੇ।
ਹਾਏ ਨੀ, ਨਾ ਨੀ ਭੈਣੇ, ਮਾਂ ਨਾ ਕਿਸੇ ਦੀ ਮਰੇ।
ਹੋਰ ਸੱਚੀ ਗੱਲ ਆ।
ਹਾਂ, ਅਗਲਾ ਕਹਿੰਦਾ ਦੂਜਾ ਵਿਆਹ ਕੀ ਤਾਰ ਦਿੰਦੀਆਂ ਨੇ ਇਹੋ ਜਿਹੀਆਂ।
ਤਾਂ ਹੀ ਤਾਂ ਕਹਿੰਦੇ ਆ।
ਹਮ, ਜਵਾਕ ਦੀ ਕੋਈ ਜੂਨ ਨਹੀਂ ਰਹਿੰਦੀ ਹੈਗੀ। ਅਸਲ ਦੇ ਵਿੱਚ ਤਾਂ ਮੈਂ ਐਂ ਕਹਿੰਦੀ ਹਾਂ ਵੀ ਬੰਦਾ ਦੂਜਾ ਵਿਆਹ ਕਰਾਵੇ ਨਾ, ਐਂ ਟਾਈਮ ਪਾਸ ਕਰ ਲੈ।
ਨਹੀਂ ਨਹੀਂ ਬੰ ਮੇਰੀ ਗੱਲ ਸੁਣ, ਬੰਦੇ ਕਾਹਨੂੰ ਉਹ ਟਿਕਦੇ ਨੇ, ਬੰਦਿਆਂ ਨੂੰ ਤਾਂ ਤੀਵੀਆਂ ਚਾਹੀਦੀਆਂ ਨੇ। ਜਵਾਕ ਦੀ ਕੀ ਹੈ, ਚਾਹੇ ਜ਼ਿੰਦਗੀ ਬਰਬਾਦ ਹੋਈ ਜਾਵੇ।
ਉਹੀ ਤਾਂ ਗੱਲ ਆ।
ਵੀ ਭਲਿਆ ਮਾਨਸਾ, ਤੂੰ ਕੁੜੀ ਨੂੰ ਪੜ੍ਹਾ ਲਿਖਿਆ ਲੈ, ਚੱਲ ਦੋ ਚਾਰ ਸਾਲਾਂ ਨੂੰ ਵਿਆਹ ਦੇਗਾ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿਹੜੀ ਕੁੜੀ ਆ ਵੀ ਜਿਹੜੀ ਅਨਪੜ੍ਹ ਰਹਿ ਗਈ ਹੈ?
ਹਾਂ, ਵਿਚਾਰੇ ਨੂੰ ਹੁਣ ਤਾਂ ਸਕੂਲ ਵੀ ਨਹੀਂ ਜਾਣ ਦਿੰਦੇ। ਪਹਿਲਾਂ ਜਿਹੜੇ ਦੋ ਚਾਰ ਸਾਲ ਜਾ ਗਈ ਆਪਦੀ ਮਾਂ ਦੇ ਹੁੰਦੇ ਬਾਗੀ।
ਆਹੋ ਮੈਂ ਹੂੰ ਜਿਉਂ ਮਾਂ ਮੁੱਕ ਗਈ, ਵਿਚਾਰੀ ਦੀ ਜ਼ਿੰਦਗੀ ਖਰਾਬ ਹੋ ਗਈ।
ਹਮ, ਚੱਲ ਹੋਰ ਚਰਨੋਂ ਸੁਣਾ ਨੀ, ਘਰੇ ਤੇਰੇ ਠੀਕ ਹੈ ਨੀ?
ਠੀਕ ਆ, ਵਧੀਆ ਬਸ।
ਹੋਰ ਚਾਹ ਬਣਾਵਾਂ?
ਨਹੀਂ ਬਸ, ਉਹ ਥੱਕੀ ਪਈ ਸੀ ਮੈਂ ਤਾਂ, ਮੈਂ ਕਿਹਾ ਚੱਲ ਜਾਇਆ ਮੈਂ ਕਮਲ ਕੋਲੇ, ਗੁਹਾਰਾ ਜਿਹਾ ਲਾ ਕੇ ਹਟੀ ਸੀ ਪਾਥੀ।
ਹਮ। ਨਹੀਂ, ਮੈਂ ਵੀ ਪਾਥੀਆਂ ਲੈਣੀਆਂ, ਤੇਰੇ ਪੁੱਛਣ ਜਾਂਦੀ ਸੀਗੀ, ਮੈਨੂੰ ਵੀ ਦੋ ਤਿੰਨ ਟੋਕਰੇ ਪਾਥੀਆਂ ਦੇ ਦੇ ਦੀ ਭੈਣੇ, ਸਿਆਲ ਚ ਔਖਾ ਹੋ ਜਾਂਦਾ ਹੈ।
ਕੋਈ ਨਾ ਲਿਆਈ। ਨਹੀਂ ਤੇਰਾ ਮੇਰਾ ਕੀ ਵੰਡਿਆ, ਲਿਆਈ ਤੂੰ ਕੋਈ ਨਾ।
ਹੋਰ ਮੈਂ ਤਾਂ ਆਪ ਹੈ ਨਹੀਂ ਤੈਨੂੰ ਪਤਾ ਮੈਂ ਤਾਂ ਡੰਗਰ ਹੀ ਨੀ ਰੱਖਦੀ ਭੈਣੇ।
ਚੱਲ ਕੋਈ ਨਾ, ਉੱਧਰੋਂ ਲਿਆਈ।
ਹੋਰ ਨਹੀਂ, ਉਹ ਕੀ ਕਹਿੰਦੇ ਨੇ, ਬਰਨਾਲੇ ਜਾ ਕੇ ਆਵਾਂਗੇ ਨੀ ਕੱਲ ਨੂੰ।
ਨਹੀਂ ਕੀ ਲੈ ਕੇ ਆਉਣਾ?
ਆ ਜੁੱਤੀਆਂ ਸੇਲ ਨਾਲ ਲੱਗੀ ਪਈ ਆ, ਜੁੱਤੀਆਂ ਲਿਆਵਾਂਗੇ ਜਾ ਕੇ।
ਜੁੱਤੀਆਂ ਤਾਂ ਇੱਥੇ ਹੀ ਲੈ ਲਾਂਗੇ, ਲਾਉਣਗੀਆਂ ਹੀ ਆ ਤੇਰੇ ਵਰਗੇ ਜੇਠ ਵਰਗਿਆਂ ਦੇ।
ਹਾਂ।
ਕੋਈ ਚੱਜ ਦੀ ਲਿਆਵਾਂਗੇ ਵਧੀਆ ਜੀ।
ਚੱਲ ਆਪਾਂ ਨੀ ਕੀ ਆਪਾਂ ਕੀ ਲੈਣਾ, ਛੱਡਿਓ।
ਨਹੀਂ ਮੈਥੋਂ ਖਾਊਗਾ ਇਹ ਜੁੱਤੀਆਂ, ਥੋੜਾ ਟਾਈਮ ਹੀ ਜਾਂਦਾ ਗਾ।
ਚੱਲ ਨੀ ਕਾਹਨੂੰ।
ਹਾਂ ਜਾਊਗਾ ਉਦੋਂ ਜੇ ਸਾਡੇ ਵਾਲਾ ਘਰੇ ਨਹੀਂ ਹੋਊਗਾ।
ਅੱਛਾ, ਮਸ ਪਤਾ ਲੱਗ ਜਾਂਦਾ ਹੋਣਾ ਕੁੱਤੇ ਨੂੰ ਵੀ ਹੈ ਨਹੀਂ ਘਰੇ।
ਪਤਾ ਨਹੀਂ ਕੀ ਇੱਥੇ ਬੈਠੇ ਹੀ ਦੇਖਦਾ ਗਾ ਵੀ ਹਾਂ ਹੈ ਨਹੀਂ ਗਾ ਹੁਣ।
ਹਾਂ, ਇੱਥੇ ਹੀ ਬੈਠਾ ਰਹਿੰਦਾ ਹੈ।
ਕਹੂਗਾ ਮੈਂ ਤਾਂ ਬਾਈ ਕੋਲੇ ਆਇਆ ਸੀ।
ਹਾਂ, ਨਹੀਂ ਉੱਥੇ ਬੈਠਾ ਰਹਿੰਦਾ ਬਰੋਟਿਆਂ ਥੱਲੇ ਉਹ ਸਾਰਾ ਦਿਨ ਵੀ ਤੂੰ।
ਹੂੰ ਪਰ ਉੱਥੇ ਕੀ ਦੱਸ ਮੁਰਗੀ ਵਾਂਗੂ ਆਂਡਿਆਂ ਤੇ ਬੈਠਾ ਰਹਿੰਦਾ ਇਹ ਵੀ ਆਂਡਿਆਂ ਤੇ ਬੈਠਾ ਹੈਗਾ, ਘਰ ਸੰਭਾਲ ਲਿਆ ਵਾ ਜਵਾਕੜੀ ਦੀ ਗੌਰ ਕਰ ਲੈ।
ਹਾਂ, ਸਹੀ ਗੱਲ। ਮੈਂ ਵੀ ਹੁਣ ਦਵਾਈ ਲੈਣ ਜਾਂਦੀ ਸੀ, ਮੈਂ ਕਿਹਾ ਚੱਲ ਦਵਾਈ ਲਿਆਵਾਂ, ਨਾਲੇ ਮੈਂ ਕਿਹਾ ਜਾਂਦੀ ਜਾਂਦੀ ਉਹਨੂੰ ਕਹਿ ਜੂੰਗੀ ਵੀ ਤੂੰ ਕਿਉਂ ਲੜਦੀ ਹੁੰਨੀ ਆ ਕੁੜੀ ਨਾਲ।
ਨਹੀਂ ਤੂੰ ਲਿਆ ਕਮਲ ਇੱਧਰ।
ਨਹੀਂ ਭੈਣੇ, ਮੈਂ ਕੀ ਕਰਾਂ, ਲਿਆਵਾਂ ਤਾਂ ਹੈਗਾ, ਫਿਰ ਮੇਰੇ ਕਹਿਣ ਕਿਹੜਾ ਤੋਰਨਗੇ ਉਹ।
ਕੋਈ ਨਾ ਕਹਿ ਕੇ ਦੇਖ ਲੈ ਇੱਕ ਵਾਰ।
ਫਿਰ ਉਹਨਾਂ ਨੂੰ ਐ ਹੋਊਗਾ ਵੀ ਜੇ ਕੁੜੀ ਵਗ ਗਈ, ਜ਼ਮੀਨ ਵੀ ਨਾਲੇ ਵਗ ਜੂ, ਫਿਰ ਘਰ ਚੋਂ ਹਿੱਸਾ ਮੰਗੂਗੀ। ਤੈਨੂੰ ਕੀ ਪਤਾ ਹੈ।
ਉਹੀ ਤਾਂ ਅੱਧ ਦੀ ਮਾਲਕਣੀ ਆ ਕੁੜੀ, ਬਰੋਬਰ ਦੀ ਆ ਜੇ ਹੁਣ ਇੱਕ ਉਹ- ਇੱਕ ਉਹਦਾ ਗਾ, ਇੱਕ ਉਹ ਕੁੜੀ ਹੈਗੀ।
ਹਾਂ, ਅੱਧ ਦੀ ਮਾਲਕਣ ਹੈ, ਤਾਂ ਹੀ ਤਾਂ ਕਹਿੰਦੀ ਆ। ਹੋਰ ਤਾਂ ਹੀ ਤਾਂ ਕਹਿੰਦੀ ਆ, ਮੈਨੂੰ ਕਿੱਥੋਂ ਤੇ ਤੋਰੂਗੀ ਮੇਰੇ ਨਾਲ।
ਹਾਂ ਪੰਜ ਕਿੱਲੇ ਵੜਦੀ ਆ ਕੁੜੀ।
ਹਾਂ, ਇਹ ਕਹਿੰਦੀ ਆ ਵੀ ਉਹਨੂੰ ਪਤਾ ਵੀ ਪੰਜ ਕਿੱਲੇ ਜ਼ਮੀਨ ਦੇ ਜਾਣਗੇ, ਨਾਲੇ ਭੈਣੇ ਅੱਧਾ ਘਰ ਜਾਊਗਾ।
ਉਹੀ ਤਾਂ ਗੱਲ ਆ।
ਹਾਂ, ਚਲਾਕ ਬਥੇਰੀ ਐ।
ਚੱਲ ਨੀ ਚੰਗਾ, ਮੈਂ ਤਾਂ ਜਾਨੀ ਆਗੀ, ਆ ਗਿਆ ਹੋਊਗਾ ਸਾਡੇ ਵਾਲਾ ਖੇਤੋਂ।
ਚਲ ਠੀਕ ਹੈ, ਚੱਲ ਨੀ ਆ ਜਾ ਕਰ, ਗੇੜਾ ਮਾਰ ਜਾ ਕਰ।
ਹੋਰ ਨਹੀਂ ਆ ਦੇਖ ਮੈਂ ਜੁੱਤੀ ਲਈ ਆ, ਸੋਹਣੀ ਆ,
ਹਾਂ, ਸੋਹਣੀ ਆ। ਕਿੰਨੇ ਦੀ?
ਸਾਢੇ ਪੰਜ ਸੌ ਦੀ ਆਈ ਆ।
ਨਾ ਸੋਹਣੀ।